ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਬਹੁਤ ਸਾਰੀਆਂ ਐਡਾਂ। ਸਭ ਤੋਂ ਪਹਿਲਾਂ ਗੱਲ ਕਰਦੇ ਡਾਵਰਮੈਨ ਕਤੂਰੇ ਵਿਕਾਊ ਨੇ, ਮੇਲ ਅਤੇ ਫੀਮੇਲ, ਏਰੀਆ ਮਲੇਰਕੋਟਲਾ। ਪੂਰੇ ਪੰਜਾਬ ਦੇ ਵਿੱਚ ਹੋਮ ਡਿਲੀਵਰੀ ਦਾ ਖਾਸ ਪ੍ਰਬੰਧ ਹੈ, ਤੁਸੀਂ ਘਰ ਬੈਠੇ ਹੀ ਮੰਗਵਾ ਸਕਦੇ ਹੋ ਜੀ। ਨੰਬਰ ਨੋਟ ਕਰ ਲਓ, ਬਿਆਸੀ ਅੱਠ ਸੌ ਉਨਾਨਵੇਂ ਛਿਆਸੀ ਜ਼ੀਰੋ ਜ਼ੀਰੋ ਪੰਜ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਤੂਰੇ ਜਿਹੜੇ ਖਰੀਦ ਸਕਦੇ ਹੋ। ਅਗਲਾ ਆਪਣੇ ਕੋਲੇ ਟਰਾਲਾ ਆਇਆ ਜੀ, ਜਲੰਧਰ ਹੁਸ਼ਿਆਰਪੁਰ ਰੋਡ ਸ਼ਾਮ ਚੁਰਾਸੀ ਤੋਂ। ਡਬਲ ਜੈਕ ਵਾਲਾ ਟਰਾਲਾ ਵਿਕਾਊ ਹੈ, ਸੋਲਾਂ ਬਾਏ ਸੱਤ ਸਾਈਜ਼, ਦੋ ਹਜ਼ਾਰ ਛੱਬੀ ਮਾਡਲ, ਡਿਲਕਸ ਮਾਡਲ, ਦੋ ਲੱਖ ਨੱਬੇ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਫੁੱਲ ਹੈਵੀ ਮਟੀਰੀਅਲ ਲੱਗਿਆ, ਸਾਰੀ ਅਸੈਸਰੀ। ਚੁਰਾਨਵੇਂ ਛੇ ਸੌ ਛੱਤੀ ਚੁਤਾਲੀ ਪੰਜ ਸੌ ਪੰਜ, ਇਸ ਨੰਬਰ ਤੇ ਖਰੀਦ ਸਕਦੇ ਹੋ। ਅਗਲੀ ਆਪਣੇ ਕੋਲੇ ਫਿਲੌਰ ਤੋਂ ਗੱਡੀ ਆਈ ਹੈ ਜੀ, ਸਵਿਫਟ ਗੱਡੀ ਹੈ, ਦੋ ਹਜ਼ਾਰ ਦਸ ਮਾਡਲ, ਐਲ ਡੀ ਆਈ ਤੇ ਪਾਸਿੰਗ ਦੋ ਹਜ਼ਾਰ ਤੀਹ ਤੱਕ ਹੈ ਜੀ, ਟਾਇਰ ਨਵੇਂ ਨੇ, ਏਰੀਆ ਫਿਲੌਰ, ਰੇਟ ਹੈ ਜੀ ਇੱਕ ਲੱਖ ਨੱਬੇ ਹਜ਼ਾਰ। ਚੁਰਾਨਵੇਂ ਛੇ ਸੌ ਛਿਆਲੀ ਬੱਤੀ ਛੇ ਸੌ ਇਕੱਤੀ, ਇਸ ਨੰਬਰ ਤੇ ਖਰੀਦ ਸਕਦੇ ਹੋ। ਅਲਟੋ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਛੇ ਮਾਡਲ, ਪਾਸਿੰਗ ਦੋ ਹਜ਼ਾਰ ਸਤਾਈ ਤੱਕ ਹੈ ਜੀ, ਏਰੀਆ ਬਰਨਾਲਾ, ਪੰਜਾਬ ਨੰਬਰ, ਇੱਕ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ। ਚੁਰਾਨਵੇਂ ਛੇ ਸੌ ਪਚਵੰਜਾ ਵੀਹ ਪੰਜ ਸੌ ਤਿਰਾਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਅਲਟੋ ਗੱਡੀ ਨੂੰ ਖਰੀਦ ਸਕਦੇ ਹੋ ਜੀ। ਤੇ ਅਗਲਾ ਆਪਣੇ ਕੋਲੇ ਡੱਬਵਾਲੀ ਸਿਰਸਾ ਹਰਿਆਣਾ ਤੋਂ ਕੇ ਐਸ ਦਾ ਰੀਪਰ ਆਇਆ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਸਾਰਾ ਕੰਮ ਹੋਇਆ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਪਚਾਸੀ ਸੱਤ ਸੌ ਨੌ ਚੁਰਾਨਵੇਂ ਨੌ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਰੀਪਰ ਤੁਸੀਂ ਖਰੀਦ ਸਕਦੇ ਹੋ। ਪਿੰਡ ਭਦੌੜ ਬਰਨਾਲਾ ਤੋਂ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆਇਆ ਜੀ, ਦੋ ਹਜ਼ਾਰ ਅਠਾਰਾਂ model, Punjab number, first party, tyre ਨਵੇਂ ਨੇ, ਅਗਲੇ ਅੱਸੀ ਪਰਸੈਂਟ ਨੇ, ਹਜੇ ਕਲੱਚ ਵੀ ਨਹੀਂ ਖੁੱਲਿਆ, ਚੌਦਾਂ ਸੌ ਸੱਠ ਘੰਟਾ ਚੱਲਿਆ ਜੀ। ਚੁਰਾਨਵੇਂ ਸੱਤ ਸੌ ਇਕਿਆਸੀ ਪਚਾਸੀ ਦੋ ਸੌ ਬਾਨਵੇਂ। ਵਿਸ਼ਵਕਰਮਾ ਦਾ ਰੀਪਰ ਵਿਕਾਊ ਆ, ਸੱਤ ਸੌ ਇਕਤਾਲੀ, ਦੋ ਹਜ਼ਾਰ ਅਠਾਰਾਂ ਮਾਡਲ, ਦੁਬਾਰੇ ਪੇਂਟ ਹੋਇਆ ਜੀ ਦੋ ਹਜ਼ਾਰ ਤੇਈ ਚ, ਰੇਟ ਇਹਦਾ ਡੇਢ ਲੱਖ ਰੁਪਏ, ਏਰੀਆ ਜੀ ਚੋਲਾ ਸਾਹਿਬ ਤਰਨਤਾਰਨ। ਨੜਿਨਵੇਂ ਇੱਕ ਸੌ ਪੰਜਾਹ ਪੈਂਹਠ ਨੌ ਸੌ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਰੀਪਰ ਨੂੰ ਖਰੀਦ ਸਕਦੇ ਹੋ। ਸਾਢੇ ਬਾਰਾਂ ਕਿੱਲੇ ਜ਼ਮੀਨ ਵਿਕਾਊ ਆ, ਚਿੱਟੀ ਪੱਟੀ ਵਾਲੀ ਸੜਕ ਦਾ ਤਿੰਨ ਏਕੜ ਫਰੰਟ ਹੈ ਜੀ, ਪਿੱਛੇ ਵੀ ਬਾਈ ਫੁੱਟ ਵੀ ਲੋਕ ਟਾਈਲ ਵਾਲੀ ਸੜਕ ਦਾ ਮੱਥਾ ਲੱਗਦਾ ਹੈ। ਪੱਕਾ ਮੋਟਰ ਕਨੈਕਸ਼ਨ ਹੈ ਜੀ, ਤਕਸੀਮ ਟੱਕ ਹੈ ਜੀ ਤੇ ਰੇਟ ਹੈ ਜੀ ਚਾਲੀ ਲੱਖ ਰੁਪਏ ਕਿੱਲੇ ਦਾ। ਏਰੀਆ ਆਦਮਪੁਰ ਜਲੰਧਰ। ਚੁਰਾਨਵੇਂ ਇੱਕ ਸੌ ਸੱਤਰ ਤਰੇਹਠ ਅੱਠ ਸੌ ਪੰਦਰਾਂ, ਇਸ ਨੰਬਰ ਤੇ ਖਰੀਦ ਸਕਦੇ ਹੋ ਜੀ। ਇਸ ਵੀਰ ਦੇ ਸਾਰੇ ਸੰਦ ਵਿਕਾਊ ਨੇ ਜੀ। ਵੇਚਣ ਦਾ ਕਾਰਨ ਹੈਗੀ ਮੁੰਡੇ ਨੇ ਵਿਦੇਸ਼ ਜਾਣਾ, ਤਾਈਓ ਇਹ ਸਾਰੇ ਸੰਦ ਨੇ ਜਿਹੜੇ ਸੇਲ ਕਰ ਰਹੇ ਨੇ ਤੇ ਸਾਰੇ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। John Deere ਪੰਜਾਹ ਪੰਜਾਹ ਡੀ ਟਰੈਕਟਰ ਦੋ ਹਜ਼ਾਰ ਸਤਾਰਾਂ ਮਾਡਲ, John Deere ਦਾ ਰੋਟਾਵੇਟਰ ਅੱਠ ਫੁੱਟਾ, ਗਿਆਰਾਂ ਹਲ, ਬਾਰਾਂ ਬਾਈ ਛੇ ਪੁਆਇੰਟ ਪੰਜ ਦਾ ਟਰਾਲਾ, ਅੱਸੀ ਪਰਸੈਂਟ ਟਾਇਰ, ਮੱਛੀ ਹੁੱਕ ਤੇ ਮੁੰਡੇ ਨੇ ਵਿਦੇਸ਼ ਜਾਣਾ, ਤਾਈਓ ਇਹ ਸਾਰਾ ਕੁਝ ਸੇਲ ਕਰ ਰਹੇ ਨੇ ਜੀ। ਏਰੀਆ ਹੈਗਾ ਜੀ ਕੋਟ ਈਸੇ ਖਾਂ ਮੋਗਾ, ਟਰੈਕਟਰ ਹਰਿਆਣਾ ਨੰਬਰ ਫਤਿਹਾਬਾਦ ਦਾ ਹੈ ਜੀ। ਤੇ ਬਾਕੀ ਰੇਟ ਦੀ ਗੱਲ ਕਰੀਏ, ਅੱਠ ਲੱਖ ਰੁਪਏ ਸਾਰੇ ਕਾਸ ਦਾ ਰੇਟ ਰੱਖਿਆ ਸਾਰੇ ਸੈੱਟ ਦਾ। ਤੇ ਜੇਕਰ ਕੋਈ ਵੀਰ ਵੀਡੀਓ ਸ਼ੇਅਰ ਕਰਕੇ ਜਾਊਗਾ ਜੀ, ਮੌਕੇ ਤੇ ਮਾਨਤਾਨ ਵੀ ਕੀਤਾ ਜਾਊਗਾ। ਜਦੋਂ ਤੁਸੀਂ ਖਰੀਦਣ ਵਾਸਤੇ ਜਾਓਗੇ ਤਾਂ ਤੁਹਾਡਾ ਮਾਨਤਾਨ ਵੀ ਕੀਤਾ ਜਾਊਗਾ ਜੀ। ਅੱਠ ਲੱਖ ਰੁਪਏ ਸਾਰਿਆਂ ਦਾ ਰੇਟ ਹੈ ਤੇ ਮੌਕੇ ਤੇ ਹੋ ਜਾਊਗਾ ਜੇਕਰ ਤੁਸੀਂ ਖਰੀਦਣ ਵਾਸਤੇ ਜਾਓਗੇ ਜੀ। ਤੇ ਇਹ ਨੰਬਰ ਨੋਟ ਕਰ ਲਓ ਇਸ ਵੀਰ ਦਾ, ਨੜਿਨਵੇਂ ਨੌ ਸੌ ਤੇਰਾਂ ਪਚਵੰਜਾ ਨੌ ਸੌ ਅੱਸੀ, ਨੜਿਨਵੇਂ ਨੌ ਸੌ ਤੇਰਾਂ ਪਚਵੰਜਾ ਨੌ ਸੌ ਅੱਸੀ। ਇਸ ਨੰਬਰ ਤੇ ਤੁਸੀਂ ਇਹ ਸਾਰੇ ਸੰਦਾਂ ਨੂੰ ਖਰੀਦ ਸਕਦੇ ਹੋ। ਜਮਾ ਵਧੀਆ ਕੰਡੀਸ਼ਨ ਦੇ ਨਵੇਂ ਪਏ ਹੈ ਜੀ, ਬਸ ਵੇਚਣ ਦਾ ਕਾਰਨ ਸੀਗਾ ਕਿ ਮੁੰਡੇ ਨੇ ਵਿਦੇਸ਼ ਜਾਣਾ, ਤਾਂਹੀਓ ਵੇਚਣੇ ਪੈ ਰਹੇ ਨੇ ਜੀ। ਤੇ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਤੇ ਜੇ ਤੁਸੀਂ ਕਿਸੇ ਵੀ ਪ੍ਰਕਾਰ ਦੀ ਪ੍ਰਾਪਰਟੀ, ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋ, ਕੋਈ ਵੀ ਤੁਸੀਂ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਆਪਣਾ ਵੀਡੀਓ ਦੇ ਵਿੱਚ WhatsApp number ਚੱਲ ਰਿਹਾ ਹੈ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਵੀਡੀਓ ਦੇ ਥੱਲੇ ਚੱਲ ਰਿਹਾ ਜੀ। ਇਸ ਨੰਬਰ ਤੇ ਤੁਸੀਂ ਇੱਕ ਵਧੀਆ ਪੰਜ ਸੱਤ ਮਿੰਟਾਂ ਦੀ ਫੁੱਲ ਸਕਰੀਨ ਦੀ ਸਾਨੂੰ ਵੀਡੀਓ ਬਣਾ ਕੇ ਭੇਜਣੀ ਹੈ ਜੀ। ਉਸ ਤੋਂ ਬਾਅਦ ਤੁਸੀਂ ਸਾਰੀ ਜਾਣਕਾਰੀ ਸਾਨੂੰ ਇਹ ਨੰਬਰ ਤੇ WhatsApp ਕਰ ਸਕਦੇ ਹੋ, ਫਿਰ ਤੁਹਾਡੀ ਐਡ ਹੈ ਜਿਹੜੀ ਚਲਾ ਦਿੱਤੀ ਜਾਊਗੀ ਜੀ। ਤੇ ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਬਾਕੀ ਵੀਡੀਓ ਵਾਂਗੂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸਪੋਰਟ ਕਰੋਗੇ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰਕੇ, ਲਾਈਕ ਕਰਕੇ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।